ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ 'ਚ 22 ਤੋਂ ਲੈ ਕੇ 25 ਜਨਵਰੀ ਪੰਜਾਬ ਦੇ ਮੌਸਮ ਦੀ ਕਰਾਂਗੇ। ਬਸੰਤ ਵਾਲੇ ਦਿਨ ਕਿਹਨਾਂ ਕਿਹਨਾਂ ਜ਼ਿਲ੍ਹਿਆਂ ਵਿੱਚ ਭਾਰੀ ਤੋਂ ਭਾਰੀ ਮੀਂਹ ਦੇਖਣ ਨੂੰ ਮਿਲ ਸਕਦਾ। ਗੜੇਮਾਰੀ ਅਲਰਟ ਵੀ 23 ਜਨਵਰੀ ਦੇ ਜਾਰੀ ਹੋ ਚੁੱਕਿਆ ਹਨ। ਬਾਕੀ ਆਪਾਂ ਗੱਲ ਕਰਾਂਗੇ ਕਿਹਨਾਂ ਕਿਹਨਾਂ ਜ਼ਿਲ੍ਹਿਆਂ 'ਚ ਕਿੰਨਾ ਕੁ ਮੀਂਹ ਦੇਖਣ ਨੂੰ ਮਿਲ ਸਕਦਾ। ਹਨੇਰੀ ਦੇ ਵੀ ਕਾਫੀ ਵੱਡੇ ਪੱਧਰ ਤੇ ਆਸਾਰ ਹਨ ਤੇ ਕਿਸਾਨ ਵੀਰਾਂ ਲਈ ਕੀ ਅਪਡੇਟ ਹੈ, ਕਣਕਾਂ ਨੂੰ ਪਾਣੀ ਬਿਲਕੁਲ ਵੀ ਨਾ ਲਾਉਣ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰੋ। ਚੱਲੋ ਅੱਗੇ ਵਧਦੇ ਵੀਡੀਓ ਵੱਲ। ਹੁਣ ਤੁਸੀਂ IMD ਦੀਆਂ ਲੇਟੈਸਟ ਰਿਪੋਰਟਾਂ ਦੇਖ ਸਕਦੇ ਹੋ। ਅੱਜ ਇਹ ਵੀਡੀਓ 21 ਜਨਵਰੀ ਰਾਤ ਦੇ 9:30 ਵਜੇ ਰਿਕਾਰਡ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਲੇਟੈਸਟ ਰਿਪੋਰਟਾਂ। ਇਹ 22 ਜਨਵਰੀ ਆਪਣੇ ਕੱਲ੍ਹ ਦੀ ਸਵੇਰ ਦੀ। ਸਭ ਤੋਂ ਜ਼ਿਆਦਾ ਮੀਂਹ ਦੇ ਆਸਾਰ ਆਪਣੇ ਕੱਲ੍ਹ ਨੂੰ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਵਿੱਚ ਹੋਣਗੇ। ਬਾਕੀ ਆਪਣੇ ਤਰਨਤਾਰਨ, ਫਿਰੋਜ਼ਪੁਰ, ਮੋਗਾ, ਕਪੂਰਥਲਾ ਜ਼ਿਲ੍ਹੇ ਦੇ ਭਾਗ ਹੋ ਗਏ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਇਹਨਾਂ ਵਿੱਚ ਵੀ ਮੀਂਹ ਹਲਕੇ ਤੋਂ ਲੈ ਕੇ ਦਰਮਿਆਨੇ ਪੱਧਰ ਤੇ ਦੇਖਣ ਨੂੰ ਮਿਲੂਗਾ। ਬਾਕੀ ਮੀਂਹ ਆਪਣੇ ਲਗਭਗ 22 ਜਨਵਰੀ ਦੇ ਦੁਪਹਿਰ ਤੋਂ ਬਾਅਦ ਸ਼ਾਮਾਂ ਨੂੰ ਜਾਂ ਰਾਤ ਨੂੰ ਮੀਂਹ ਸ਼ੁਰੂ ਹੋਊਗਾ। ਸਵੇਰੇ ਮੌਸਮ ਲਗਭਗ ਠੀਕ ਹੀ ਦੇਖਣ ਨੂੰ ਮਿਲੂਗਾ। ਬਾਕੀ ਕੱਲ੍ਹ 22 ਜਨਵਰੀ ਨੂੰ ਪੰਜਾਬ ਦੇ 20 ਤੋਂ ਲੈ ਕੇ 30% ਇਲਾਕੇ 'ਚ ਆਪਣੇ ਧੁੰਦ ਜ਼ਰੂਰ ਦੇਖਣ ਨੂੰ ਮਿਲ ਸਕਦੀ ਹੈ, ਪਰ ਜ਼ਮੀਨੀ ਪੱਧਰ ਤੇ ਉੱਪਰ ਲੈਵਲ ਤੇ ਧੁੰਦ ਨਹੀਂ ਦੇਖਣ ਨੂੰ ਮਿਲੂਗੀ। ਸਭ ਤੋਂ ਜ਼ਿਆਦਾ ਮੀਂਹ ਆਪਣਾ 23 ਜਨਵਰੀ ਨੂੰ ਦੇਖਣ ਨੂੰ ਮਿਲੂਗਾ। ਆਪਣੇ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਹੋ ਗਿਆ। ਇਹਨਾਂ ਵਿੱਚ ਮੀਂਹ ਆਪਣੇ ਕਾਫੀ ਤੇਜ਼ ਦੇਖਣ ਨੂੰ ਮਿਲ ਸਕਦਾ ਤੇ ਗੜੇਮਾਰੀ ਦੇ ਵੀ ਅਲਰਟ ਜਾਰੀ ਹੋਏ ਹਨ ਮੌਸਮ ਵਿਭਾਗ ਵੱਲੋਂ। ਬਾਕੀ ਆਪਣਾ ਤਰਨਤਾਰਨ, ਕਪੂਰਥਲਾ ਜ਼ਿਲ੍ਹੇ ਦੇ ਭਾਗ ਹੋ ਗਏ, ਲੁਧਿਆਣੇ ਦੇ ਹੋ ਗਏ, SES ਨਗਰ ਦੇ ਹੋ ਗਏ, ਫਤਿਹਗੜ੍ਹ ਸਾਹਿਬ, ਪਟਿਆਲੇ ਦੇ ਹੋ ਗਏ, ਇਹਨਾਂ ਵਿੱਚ ਵੀ ਹਲਕੇ ਤੋਂ ਲੈ ਕੇ ਦਰਮਿਆਨਾ ਮੀਂਹ ਜ਼ਰੂਰ ਦੇਖਣ ਨੂੰ ਮਿਲੂਗਾ। ਬਾਕੀ 24 ਜਨਵਰੀ ਨੂੰ ਥੋੜ੍ਹਾ ਬਹੁਤਾ ਮੀਂਹ ਆਪਣੇ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਤੇ SES ਨਗਰ, ਫਤਿਹਗੜ੍ਹ ਸਾਹਿਬ ਦੇ ਇਲਾਕੇ 'ਚ ਦੇਖਣ ਨੂੰ ਮਿਲੂਗਾ। ਬਾਕੀ ਆਪਣਾ 24 ਜਨਵਰੀ ਤੋਂ ਮੌਸਮ ਲਗਭਗ ਸਾਫ਼ ਹੋ ਜਾਊਗਾ। 24 ਤੇ 25 ਜਨਵਰੀ ਨੂੰ ਮੌਸਮ ਆਪਣੇ ਲਗਭਗ ਠੀਕ ਹੀ ਦੇਖਣ ਨੂੰ ਮਿਲੂਗਾ। ਜ਼ਿਆਦਾ ਮੀਂਹ ਆਪਣੇ 22 ਤੇ 23 ਨੂੰ ਦੇਖਣ ਨੂੰ ਮਿਲੂਗਾ, 22 ਸ਼ਾਮਾਂ ਤੋਂ ਲੈ ਕੇ 23 ਦੇ ਆਪਣੇ ਸ਼ਾਮਾਂ ਤਾਈਂ ਤਕਰੀਬਨ। ਬਾਕੀ ਆਪਣਾ ਇੱਕ ਸਿਸਟਮ ਆਪਣੇ ਇਹ ਸਿਸਟਮ ਲਗਭਗ ਆਪਣੇ 23 ਤੇ 24 ਤਰੀਕ ਤੇ ਚੱਲੂਗਾ। ਬਾਕੀ ਇੱਕ ਨਵਾਂ ਸਿਸਟਮ ਆਪਣੇ ਲਗਭਗ 26 ਨੂੰ ਫੇਰ ਇੱਕ ਸਿਸਟਮ ਲੱਗਣ ਜਾ ਰਿਹਾ ਹੈ। ਉਹ ਹਾਲੇ ਤਾਈਂ ਦੀ ਰਿਪੋਰਟਾਂ ਦੇ ਅਨੁਸਾਰ ਹਲਕੇ ਤੋਂ ਦਰਮਿਆਨੇ ਪੱਧਰ ਦਾ ਹੀ ਹੈ। ਜ਼ਿਆਦਾ ਮੀਂਹ ਦੇ ਆਸਾਰ ਉਸ ਵਿੱਚ ਵੀ ਨਹੀਂ ਹਨ, ਪਰ ਬਾਕੀ ਆਉਂਦੇ ਦਿਨਾਂ 'ਚ ਤੁਹਾਨੂੰ ਪਤਾ ਹੀ ਹਾਲੇ 2-3 ਦਿਨ ਪਏ ਹਨ, ਆਪਣਾ ਸਿਸਟਮ ਤਗੜਾ ਵੀ ਹੋ ਸਕਦਾ ਹੈ। ਬਾਕੀ ਤੁਸੀਂ ਦੇਖੋ ਇੱਧਰ ਮੌਸਮ ਵਿਭਾਗ ਦੇ ਅਲਰਟ, ਹੈਵੀ ਰੇਨ, ਥੰਡਰਸਟੋਰਮ ਅਤੇ ਗੜੇਮਾਰੀ ਅਲਰਟ ਹਨ। ਕਈ ਭਾਗਾਂ 'ਚ ਭਾਰੀ ਤੋਂ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਕਈ ਕਈ ਜ਼ਿਲ੍ਹਿਆਂ ਵਿੱਚ, ਇੱਕਾ ਦੁੱਕਾ ਵਿੱਚ। ਬਾਕੀ ਹਵਾ ਵੀ ਚੱਲ ਸਕਦੀ ਹੈ, ਕਈ ਕਈ ਜ਼ਿਲ੍ਹਿਆਂ ਵਿੱਚ ਹਨੇਰੀ ਵਰਗੇ ਆਸਾਰ ਵੀ ਬਣ ਸਕਦੇ ਨੇ। 50 ਤੋਂ ਲੈ ਕੇ 60 ਕਿਲੋਮੀਟਰ 22 ਤੇ 23 ਤਰੀਕ ਨੂੰ ਦੇਖੋ ਚੇਤਾਵਨੀ ਮਿਲੀ ਹੋਈ ਹੈ ਮੌਸਮ ਵਿਭਾਗ ਵੱਲੋਂ। ਬਾਕੀ ਉਸ ਤੋਂ ਬਾਅਦ ਆਪਣੇ ਧੁੰਦ ਦਾ ਕਹਿਰ ਵੀ ਦੇਖਣ ਨੂੰ ਮਿਲੂਗਾ। 23 ਤੋਂ ਠੰਡ ਵਿੱਚ ਫੇਰ ਥੋੜ੍ਹਾ ਵਾਧਾ ਦੇਖਣ ਨੂੰ ਮਿਲੂਗਾ। ਜਨਵਰੀ ਦਾ ਆਖਰੀ ਹਫ਼ਤਾ ਵੀ ਕਾਫੀ ਠੰਡਾ ਠੰਡਾ ਭਰਾ ਹੀ ਦੇਖਣ ਨੂੰ ਮਿਲੂਗਾ ਆਪਣੇ। ਮੀਂਹ ਪੈਣ ਤੋਂ ਬਾਅਦ ਠੰਡ ਫੇਰ ਵੱਧ ਜੂਗੀ। ਬਾਕੀ ਦੇਖੋ ਤੁਸੀਂ ਆਪਣੇ 24 ਅਤੇ 25 ਜਨਵਰੀ ਨੂੰ ਧੁੰਦ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਇੱਕ 26 27 ਜਨਵਰੀ ਨੂੰ ਨਵਾਂ ਸਿਸਟਮ ਲੱਗਣ ਜਾ ਰਿਹਾ ਹੈ, ਉਹ ਤੁਹਾਨੂੰ ਆਪਾਂ ਦੱਸ ਦੇਵਾਂ। ਕੁੱਲ ਮਿਲਾ ਕੇ ਗੱਲ ਕਰੀਏ ਆਪਣੇ 22 ਦੀ ਲੈ ਕੇ ਦੁਪਹਿਰ ਜਾਂ ਸ਼ਾਮਾਂ ਤੋਂ ਜਾਂ ਰਾਤ ਤੋਂ ਲੈ ਕੇ 23 ਦੀ ਸ਼ਾਮਾਂ ਤਾਈਂ ਜਾਂ 24 ਨੂੰ ਵੀ ਮਾੜੇ ਮੋਟੇ ਜ਼ਿਲ੍ਹਿਆਂ ਵਿੱਚ ਬੂੰਦਾਬਾਂਦੀ ਹੋ ਸਕਦੀ ਹੈ। ਜ਼ਿਆਦਾ ਮੀਂਹ ਸਾਰਾ ਆਪਣੇ 22 ਦੀ ਰਾਤ ਅਤੇ 23 ਦੇ ਦੁਪਹਿਰ ਜਾਂ ਸ਼ਾਮਾਂ ਤਾਈਂ ਹਨ। ਬਸੰਤ ਵਾਲੇ ਦਿਨ ਆਪਣੇ ਮੀਂਹ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਸਕਦਾ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ। ਬਾਕੀ ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਦੀ ਦੇਖੋ 23 ਤੋਂ ਇੱਕ ਹੋਰ ਗਿਰਾਵਟ ਟੈਂਪਰੇਚਰ ਦੇਖਣ ਨੂੰ ਮਿਲੂਗੀ। ਦਿਨ ਦੇ ਟੈਂਪਰੇਚਰ ਲਗਭਗ ਆਪਣੇ ਫੇਰ 15 16 ਆ ਜਾਣਗੇ ਤੇ ਰਾਤ ਦੇ ਟੈਂਪਰੇਚਰ ਲਗਭਗ 4-5 ਡਿਗਰੀ ਤਾਈਂ ਦੇਖਣ ਨੂੰ ਮਿਲ ਸਕਦੇ ਨੇ। ਬਾਕੀ ਤੁਹਾਨੂੰ ਮੈਂ ਕੱਲ੍ਹ ਨੂੰ 22 ਜਨਵਰੀ ਨੂੰ ਲੇਟੈਸਟ ਰਿਪੋਰਟ ਦੇ ਦਾਂਗੇ। ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।